ਗੁਰਦੀਪ ਸਿੰਘ।
ਗੁਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਵੇਖਿਆ ਇੱਥੇ?
ਮੇਰਾ ਪਿੰਡ ਕਾਸੂ ਬੇਗੂ ਜੀ।
ਦੱਸ ਵੇਖੋ ਕੀ ਵੇਖਿਆ ਤੇ ਕੀ ਹਾਲਾਤ ਬਣ ਗਏ ਨੇ?
ਇੱਥੇ ਜ- ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ, ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਸੀ ਸਵਾਰ?
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਤੇ ਸੀ ਜੀ।
ਦੋਵੇਂ ਮੁੰਡਾ, ਕੀ ਉਹਨਾਂ ਕੋਲ ਹਥਿਆਰ ਸੀਗੇ?
ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋਵਾਂ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ ਸੀ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ।
ਦੋ ਗਰੁੱਪ ਆਪਦੇ?
ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਅੱਛਾ, ਜਿਹੜੇ ਲੜੇ ਨੇ?
ਹਾਂਜੀ ਹਾਂਜੀ।
ਕੀ ਮਾਰਿਆ ਕੀ ਉਹਨਾਂ ਨੇ?
ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ।
ਬਹੁਤ ਬੁਰਾ ਹਾਲ ਹੈ।
ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਫਿਰੋਜ਼ਪੁਰ ਇੱਕ ਪਹਿਲੇ ਨੰਬਰ ਤੇ, ਨੰਬਰ ਇੱਕ ਤੇ ਚੱਲਦੇ ਪਏ ਆ।
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ।
ਕਿਹਦੇ ਮਾਰ ਕੇ ਲੈ ਕੇ ਚੁੱਕੇ?
ਹਾਂਜੀ ਹਾਂਜੀ ਹਾਂਜੀ।
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਹੈ।
ਹਾਂ, ਲੱਗ ਗਈ।
ਹਾਂਜੀ ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ ਸੌ ਡੇਢ ਸੌ ਮੀਟਰ ਦੂਰ ਹੀ ਹੋਣੀ ਹੈ।
ਡਰ ਹੀ ਨਹੀਂ ਹੈਗਾ ਜੀ, ਨਾ ਨਾ ਜੀ, ਸ਼ਰੇਆਮ ਮਾਰਦੇ।
ਹਾਂਜੀ। ਇਹਨਾਂ ਨੂੰ ਆ ਜਿਹੜੀ ਮੰਡੀਰ ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆ ਕਰ ਕਰਕੇ ਕੁੱਟੇ ਹੋਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਹਾਂ।
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ ਹੈ।
ਹਾਂ।
ਸਰ, ਜਿਹੜਾ ਮਾਮਲਾ ਸੀਗਾ ਬੱਚੇ ਤੇ ਹਮਲਾ ਕਰਨ ਦਾ, ਕੀ ਮਾਮਲਾ ਸੀ?
ਮਾਮਲਾ ਇਹ ਬੱਚੇ ਮਨੋਹਰ ਲਾਲ ਸਕੂਲ ਕੈਂਟ ਫਿਰੋਜ਼ਪੁਰ ਪੜ੍ਹਦੇ ਸੀਗੇ। ਇਹਨਾਂ ਦਾ ਆਪਸੀ ਕੋਈ ਰੰਜਿਸ਼ ਸੀ, ਇਹ ਚੌਵੀ ਤਰੀਕ ਨੂੰ ਲੜੇ ਉੱਥੇ ਤੇ ਬੱਚੇ ਦੇ ਸੱਟਾਂ ਮਾਰੀਆਂ, ਦੀ ਡੈਥ ਹੋ ਗਈ ਹੈ।
ਕੀ ਵਜ੍ਹਾ ਕੀ ਸੀ ਇਹਨਾਂ ਦੀ?
ਵਜ੍ਹਾ ਇਹਨਾਂ ਦੀ ਇਹ ਸਕੂਲ 'ਚ ਹੀ ਇਹਨਾਂ ਦਾ ਝਗੜਾ ਹੋਇਆ ਸੀ।
ਪੁਰਾਣਾ ਝਗੜਾ ਸੀ?
ਨਹੀਂ, ਪੁਰਾਣਾ ਝਗੜਾ ਨਹੀਂ ਦੱਸਿਆ ਇਹਨਾਂ, ਕਹਿੰਦੇ ਸਕੂਲ 'ਚ ਬੱਲੇ ਬੱਲੇ ਸੀ, ਇਕੱਠੇ ਹੋਏ ਸੀ ਦੋਸਤ ਦੋਸਤ ਤੇ ਉਹਨਾਂ ਹਮਲਾ ਕਰਤਾ ਇਹਦੇ ਨਾਲ ਦਿਆਂ ਨੇ। ਉਹਨਾਂ ਤੇ ਐਫ I ਦਰਜ ਕਰਤੀ ਆ, ਉਹ ਵੀ ਬੱਚੇ ਅਤੇ ਇਹ ਵੀ ਬੱਚਾ।
ਤਲਵਾਰਾਂ ਨਾਲ ਹਮਲਾ ਕੀਤਾ?
ਤਲਵਾਰਾਂ ਨਾਲ, ਕਾਪੇ ਨਾਲ।
ਇਹਦੇ 'ਚ ਕੋਈ ਅਰੈਸਟ ਕੀਤੇ ਬੱਚੇ ਕਿ ਨਹੀਂ?
ਨਹੀਂ, ਅਜੇ ਸਾਡੀਆਂ ਟੀਮਾਂ ਗਈਆਂ ਹੋਈਆਂ ਤੇ ਅਸੀਂ ਫੜ ਲੈਣੇ ਸਾਰੇ।
ਕਿੰਨਿਆਂ ਦੇ ਮਾਮਲਾ ਦਰਜ ਕੀਤਾ?
ਦੋ ਬਾਈ ਨੇਮ ਆ ਬੱਚੇ ਤੇ ਚਾਰ ਅਣਪਛਾਤੇ ਆ ਤੇ ਉਹ ਬਾਈ ਨੇਮ ਜਿਹੜੇ ਉਹ ਘਰੋਂ ਭੱਜ ਗਏ, ਸਾਰੇ ਪਰਿਵਾਰ ਵੀ ਪਾਸੇ ਹੋ ਗਏ ਆ ਤੇ ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਜਲਦੀ ਗ੍ਰਿਫਤਾਰ ਕੀਤਾ ਜਾਵੇ।
ਹਾਂ, ਹਾਂਜੀ।
ਮੇਰਾ ਨਾਮ ਜਸਮੇਲ ਸਿੰਘ ਹੈ ਜੀ।
ਤੇ ਇੱਥੇ ਕੀ ਗੱਲਬਾਤ ਹੋਈ ਜਿਹੜੇ ਬੱਚੇ ਤੁਹਾਡੇ ਤੇ?
ਇਹ ਬੱਚੇ ਜੀ ਪੜ੍ਹਦੇ ਪਏ ਸਕੂਲ ਦੇ ਵਿੱਚ, ਸਕੂਲ ਗਏ ਹੋਏ ਸੀਗੇ, ਉੱਥੇ ਪੇਪਰ ਚੱਲਦੇ ਪਏ ਸੀ। ਇਹਦੇ ਪੇਪਰਾਂ ਦੇ ਵਿੱਚ ਕੋਈ ਇਹਨਾਂ ਨਾਲ ਮੁੰਡਿਆਂ ਨਾਲ ਆਪਸ ਵਿੱਚ ਕੋਈ ਖਹਿਬਾਜ਼ੀ ਹੋ ਗਈ, ਉਹਨੂੰ ਲੈ ਕੇ ਉਹ ਬਾਅਦ 'ਚ ਇਹਦੇ ਨਾਲ ਲੜ ਪਏ, ਹੱਥੋਂ ਪਾਈ ਹੋ ਗਏ ਤੇ ਉਹ ਉਹਨਾਂ ਨੇ ਹਥਿਆਰ ਹਥਿਊਰ ਸੀਗੇ ਉਹਨਾਂ ਕੋਲੇ ਤੇ ਉਹਨਾਂ ਨੇ ਇਹਦੇ ਤੇ ਹਮਲਾ ਕਰਤਾ, ਮੇਰੇ ਭਾਂਜੇ ਦੇ ਉੱਤੇ।
ਅੱਛਾ। ਹਾਂ। ਪੰਜ ਦੇ ਉੱਪਰ ਮੁੰਡਾ?
ਹਾਂਜੀ ਹਾਂਜੀ, ਉਹਦੇ ਸਿਰ 'ਚ ਸੱਟਾਂ ਸੁੱਟਾਂ ਮਾਰੀਆਂ।
ਤੇ ਕੀ ਨਾਮ ਸੀ, ਕਿੰਨੀ ਉਮਰ ਸੀ?
ਉਹ ਉਹਦਾ ਨਾਮ ਸੀਗਾ ਚਾਹਿਤਪ੍ਰੀਤ, ਪਿੰਡ ਅ, ਫੇਰੂ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ।
ਹੂੰ ਹੂੰ, ਕਿੰਨੀ ਉਮਰ? ਉਮਰ ਕਿੰਨੀ?
ਉਹਦੀ ਉਮਰ ਸੀਗੀ ਸੋਲਾਂ ਸਾਲ ਦੀ, ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ।
ਕਿੰਨੇ ਬੱਚਿਆਂ ਨੇ ਹਮਲਾ?
ਉਹ ਸੀਗੇ ਜੀ ਛੇ ਤੋਂ ਸੱਤ ਜਣੇ ਸੀਗੇ ਘੱਟੋ ਘੱਟ।
ਕਿਹੜੀ ਜਗ੍ਹਾ ਤੇ ਹਮਲਾ ਕੀਤਾ?
ਉਹਦੇ ਸਿਰ ਦੇ ਵਿੱਚ ਬੈਕ ਸਾਈਡ ਉਹਦੇ ਸੱਟਾਂ ਮਾਰੀਆਂ।
ਹੁਣ ਮੰਗ ਕੀ ਕਾਰਵਾਈ ਦੀ?
ਕੰਮ ਕਾਰਵਾਈ ਦੀ ਅਸੀਂ ਕਹਿੰਦੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ ਰਜੈ
ਉਹ ਬੱਚੇ ਅਰੈਸਟ ਹੋਣੇ ਚਾਹੀਦੇ।
ਹੋਣੇ ਚਾਹੀਦੇ ਜ਼ਰੂਰੀ, ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ।
ਬੱਚੇ ਦੀ ਪਛਾਣ ਹੋ ਗਈ ਸੀ ਜਿਹਨਾਂ ਨੇ ਹਮਲਾ ਕੀਤਾ ਕਿੱਥੋਂ ਦੇ?
ਨਹੀਂ, ਅ- ਅਸੀਂ ਹਜੇ ਤੱਕ ਕੋਈ ਨਹੀਂ, ਪ੍ਰਸ਼ਾਸਨ ਨੇ ਦੱਸਿਆ ਸਾਨੂੰ ਵੀ ਕੋਈ ਵੀ ਬੰਦਾ ਗ੍ਰਿਫਤ ਦੇ ਵਿੱਚ ਹੋਇਆ।
ਅਜੇ ਪਤਾ ਨਹੀਂ ਲੱਗਾ?
ਕਈ ਕੋਈ ਬੰਦਾ ਹੋਇਆ ਨਹੀਂ, ਹਾਜ਼ਰ ਨਹੀਂ ਕੀਤਾ ਬੰਦਾ ਜੀ ਕੋਈ।
ਫੜੇ ਜਾਣੇ ਚਾਹੀਦੇ ਨੇ।
ਹਾਂਜੀ।
ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਕਿਹੜੇ ਰੋਡ ਤੇ ਹਾਦਸਾ?
ਆ ਕਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ।
ਥਾਣਾ ਵੀ ਕੁਛ ਦੂਰੀ ਤੇ?
ਹਾਂ, ਥਾਣਾ ਜੀ ਇੱਥੋਂ ਦੋ ਸੌ ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ ਕਾਪਾ ਪਰਾ ਫੜ ਕੇ ਜਨਤਾ ਨੇ ਸੁੱਟਿਆ। ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ। ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋ- ਲੋਕੀ ਨਾ ਰੌਲਾ ਪਾਉਂਦੇ, ਹੋ ਸਕਦੇ ਇੱਥੇ ਪੰਜ ਸੱਤ ਬੰਦੇ ਮਰਦੇ।
ਹਾਂ ਆ ਭਾਈ ਨੇ ਆ ਗਏ ਤੇ ਸਾਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਫਿਰੋਜ਼ਪੁਰ 'ਚ, ਤੁਹਾਡੇ ਸਾਹਮਣੇ ਹੀ ਆ, ਕਦੀ ਕਿਤੇ ਕਤਲ ਹੋ ਰਹੇ ਨੇ, ਕਦੀ ਕਿਤੇ ਹੋ ਰਹੇ ਨੇ ਜੀ।
ਉਹਨਾਂ ਨੇ ਗੋਲੀਆਂ ਚਲਾ ਦੇਣੀਆਂ ਯਾਰ, ਤੇ ਗੋਲੀਆਂ ਚਲਾ ਚਲਾ ਕੇ ਤੇ ਸਟੀਲ ਦੇ ਕਾਪੇ ਨੇ ਉਹਨਾਂ ਕੋਲੇ।
ਇੱਥੇ ਬਿਲਕੁਲ ਹੀ ਫਿਰੋਜ਼ਪੁਰ ਨੰਬਰ ਇੱਕ ਤੇ ਆ ਗਿਆ ਜੀ ਇਹ ਹਾਦਸਿਆਂ 'ਚ।